ਹਾਂਜੀ, ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕੀ ਹਾਲ ਚਾਲ ਆ? ਤੇ ਅੱਜ ਸਰਵਿਸ ਮੇਰੇ ਨਾਲ ਪਹਿਲੀ ਵਾਰ ਵਲੌਗ ਦੇ ਵਿੱਚ ਆ ਰਹੀ ਆ। ਤੇ ਅੱਜ ਸਾਡੇ ਜਿਹੜਾ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ, ਉਹ ਅੱਜ ਸੰਡੇ ਤੇ ਅਸੀਂ ਜਾ ਰਹੇ ਹਾਂ ਜੀ ਕੋਟਕਪੂਰੇ ਸੇਠੀ ਡਾਕਟਰ ਦੇ। ਤੇ ਪਹਿਲਾਂ ਅਸੀਂ ਜ਼ਿਆਦਾਤਰ ਕਾਰ ਤੇ ਜਾਂਦੇ ਹੁੰਦੇ ਹਾਂ ਤੇ ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਸਕੂਟਰੀ ਤੇ ਜਾਵਾਂਗੇ। ਤੇ ਸਕੂਟਰੀ ਤੇ ਜਾਵੜੇਂਗੇ ਬਾਈ? ਕੋਈ ਰੁਕਾਵਟ?
ਦੇਖੀ ਜਾਊਗੀ।
ਹੈਂ?
ਦੇਖੀ ਜਾਊਗੀ।
ਦੇਖੀ ਜਾਊਗੀ।
ਤੇ ਜਾਵਾਂਗੇ, ਕੋਸ਼ਿਸ਼ ਕਰਾਂਗੇ।
ਕੋਸ਼ਿਸ਼ ਕਰਾਂਗੇ। ਤੇ ਜਿਹੜਾ ਆਹ ਵਾਕਰ ਆ, ਇਹ ਅਸੀਂ ਘਰੇ ਰੱਖ ਦਿੰਦੇ ਆ ਤੇ ਉੱਥੇ ਆਪਣੇ ਹਸਪੀਟਲ 'ਚ ਵਾਕਰ ਤੇ ਆਟੋਮੈਟਿਕ ਹੀ ਹੁੰਦਾ ਹੀ ਆ। ਤੇ ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਚੱਲਦੇ ਹਾਂ ਕੋਟਕਪੂਰੇ। ਚੱਲ ਬਈ, ਤੁਰੀ ਚੰਗਾ, ਚੱਪਲੀ ਮੂਹਰੇ ਨਾ, ਚੱਲ ਕੋਈ ਨਾ, ਚੱਲ ਬਚਾ ਕੇ ਲੰਘੇ। ਆ ਜਾਵਾਂਗੇ ਜੇ ਸਕੂਟਰੀ ਤੇ। ਉਹ ਕਹਿੰਦੀ ਮੈਂ ਬਹਿ ਜਾਊਂਗੀ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਹੀ ਆ, ਬਸ ਠੀਕ ਆ। ਚਲੋ ਤੇ ਵੀਡੀਓ ਰੋਕੀ ਮੈਂ। ਇਸ ਤੋਂ ਬਾਅਦ ਜੀ ਅਸੀਂ ਆ ਗਏ ਸੀ ਸੇਠੀ ਡਾਕਟਰ ਦੇ ਕੋਟਕਪੂਰੇ ਤੇ ਸਰਬੀ ਵਾਕਰ ਤੇ ਜਾ ਰਹੀ ਸੀ ਤੇ ਅਸੀਂ ਇਹ ਸਕੂਟਰੀ ਦੇ ਉੱਪਰ ਆਏ ਸੀਗੇ। ਤੇ ਡਾਕਟਰ ਨੇ ਦੱਸਿਆ ਵੀ ਠੀਕ ਆ, ਕੋਈ ਵੱਡੀ ਗੱਲ ਨਹੀਂ, ਓਕੇ ਰਿਪੋਰਟ ਆ, ਬਟ 15 ਦਿਨ ਤੁਸੀਂ ਪੈਰ ਥੱਲੇ ਹਜੇ ਨਹੀਂ ਲਾਉਣਾ ਤੇ ਵਜਨ ਨਹੀਂ ਦੇਣਾ। ਤੇ ਕੈਲਸ਼ੀਅਮ ਵਗੈਰਾ ਉਹਨਾਂ ਨੇ ਲਿਖਤੀ ਸੀਗੀ ਜੋ ਕਿ ਹੱਡੀ ਵਾਸਤੇ ਹੁੰਦੀ ਆ। ਤੇ ਉਹ ਫਿਰ ਮੈਂ ਮੈਡੀਸਨ ਤੋਂ ਤੇ, ਸੌਰੀ, ਮੈਡੀਕਲ ਤੋਂ ਫਿਰ ਮੈਂ ਉਹ ਮੈਡੀਸਨ ਲੈ ਲਈ ਸੀਗੀ। ਇਸ ਤੋਂ ਬਾਅਦ ਫਿਰ ਜੀ ਅਸੀਂ ਇਹਦੀ ਜਾਣ ਦੀ ਤਿਆਰੀ ਕਰ ਲਈ ਤੇ ਫਿਰ ਸਰਬੀ ਰਾਹ 'ਚ ਮੈਨੂੰ ਕਹਿੰਦੀ ਵੀ ਮੈਂ ਕੁਛ ਖਾਣਾ ਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਚੱਲ, ਜਿਹੜੀ ਵੀ ਤੈਨੂੰ ਖਾਣ ਦਾ ਮਨ ਆ ਤੇ ਤੂੰ ਉਹ ਖਾ ਲਈ। ਤੇ ਬਹੁਤ ਮੁਸ਼ਕਲ ਨਾਲ ਬੈਠੀ ਤੇ ਨਾਲੇ ਹੱਸੀ ਜਾਵੇ ਵੀ ਭਾਈ ਮੈਂ ਵੀ ਅੱਜ ਪਹਿਲੀ ਵਾਰ ਮੈਂ ਸਕੂਟਰੀ ਤੇ ਬੈਠੀ ਆ 2 ਮਹੀਨੇ 'ਚ। ਤੇ ਇਸ ਤੋਂ ਬਾਅਦ ਜੀ ਫਿਰ ਅਸੀਂ ਆ ਗਏ ਸੀਗੇ ਸ਼ੱਕਰਕੰਦੀ ਖਾਣ, ਤੇ ਇਹ ਇਹਦੀ ਫੇਵਰੇਟ ਆ। ਮੈਨੂੰ ਕਹਿੰਦੀ ਵੀ ਮੈਂ ਇਹ ਖਾਣਾ ਗਾ, ਤੇ ਇਸ ਤੋਂ ਬਾਅਦ ਇਹਨੇ ਖਾਧੀ ਸ਼ੱਕਰਕੰਦੀ। ਤੇ ਮੈਂ ਕਿਹਾ ਵੀ ਤੂੰ ਆਪਦੀ ਇੱਕ ਪਲੇਟ ਬਣਾ ਲਾ ਤੇ ਮੈਂ ਨਹੀਂ ਬਣਵਾਉਣੀ, ਤੇ ਤੂੰ ਜਿਹੜਾ ਕੁਛ ਤੂੰ ਖਾਣਾ ਤੇ ਤੂੰ ਆਪਦੀ ਬਣਵਾ ਲਾ। ਫਿਰ ਇਹਨੇ ਇੱਕ ਪਲੇਟ ਬਣਵਾਈ ਤੇ ਆਪ ਖਾਣ ਲੱਗੀ। ਬਾਅਦ 'ਚ ਮੈਂ ਵੀ ਟੇਸਟ ਕੀਤਾ ਤੇ ਉਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਸੀਗਾ ਤੇ ਘੈਂਟ ਲੱਗਿਆ ਮੈਨੂੰ। ਫਿਰ ਮੇਰਾ ਵੀ ਬਾਅਦ ਚ ਮਨ ਕਰਿਆ ਵੀ ਮੈਂ ਵੀ ਬਣਵਾ ਲਾਂ, ਬਟ ਫਿਰ ਅਸੀਂ ਥੋੜ੍ਹਾ ਲੇਟ ਹੋ ਰਹੇ ਸੀ, ਇਸ ਕਰਕੇ ਅਸੀਂ ਨਹੀਂ ਬਣਵਾਈ। ਤੇ ਮੈਂ ਵੀ ਟੈਸਟ ਕੀਤਾ ਤੇ ਟੇਸਟ ਬਹੁਤ ਵਧੀਆ ਲੱਗਿਆ। ਤੇ ਫਿਰ ਮੈਂ ਸਰਬੀ ਨਾਲ ਮੈਂ ਕਿਹਾ ਮੈਂ 2 ਮਿੰਟ ਮਜ਼ਾਕ ਕਰਦਾ ਇਹਦੇ ਨਾਲ। ਤੇ ਫਿਰ ਮੈਂ ਕੀ ਕੀਤਾ, ਲਗਾਤਾਰ ਦੋ ਤਿੰਨ ਮੈਂ ਇਹ ਬਾਈਟ ਲਈਆਂ ਤੇ ਬਾਅਦ ਚ ਮੈਂ ਕਿਹਾ ਚੱਲ ਮੈਂ ਨਾ ਮਜ਼ਾਕ ਕਰਦੇ ਹਾਂ, ਸਾਰਾ ਖਤਮ ਕਰਦੇ ਹਾਂ। ਤੇ ਬਾਅਦ ਚ ਮੁੜ ਕੇ ਹੱਸ ਕੇ ਜੀ ਕਹਿੰਦੀ ਵੀ ਬੱਸ ਕਰ, ਬਹੁਤ ਹੋ ਗਿਆ ਹੁਣ, ਜਿਹੜੀਆਂ ਰਹਿ ਗਈਆਂ ਚਾਰ ਕੁ ਮੇਰੇ ਵਾਸਤੇ ਛੱਡ ਦੇ। ਤੇ ਇਸ ਤੋਂ ਬਾਅਦ ਜੀ ਫਿਰ ਅਸੀਂ ਆ ਗਏ ਸੀ ਬਹਿਬਲ, ਤੇ ਬਹਿਬਲ ਗੁਰਜੰਟ ਉੱਥੇ ਲੱਗਿਆ ਸੀ ਕੰਮ ਤੇ, ਤੇ ਮੈਂ ਉਹਨੂੰ ਭੇਜਿਆ ਸੀ, ਮੈਂ ਕਿਹਾ ਜੀ ਗੁਰਜੰਟ ਵੀ ਤੂੰ ਮਾੜੀ ਹੈਲਪ ਕਰਾ ਕੇ ਆ। ਜੰਟ ਕੱਲ੍ਹ ਦਾ ਹੀ ਇੱਥੇ ਸੀਗਾ ਤੇ ਅੱਜ ਇਹਨੇ ਆਹ ਡੇਢ ਦਿਨਾਂ ਦੇ ਵਿੱਚ ਜੰਟ ਨੇ ਤੇ ਆਹ ਡੈਡੀ ਨੇ ਕੰਧ ਇਹਨਾਂ ਨੇ ਸਿਰੇ ਲਾਤੀ ਸੀਗੀ। ਤੇ ਬਾਕੀ ਇੱਥੇ ਮੇਨ ਗੇਟ ਆਉਣਾ ਹੈਗਾ, ਆਹ ਸਾਈਡ ਵਾਲੀ ਕੰਧ ਕੱਢੀ ਇਹਨਾਂ ਨੇ। ਆ ਤੂੰ ਇਹ ਤੇ ਸਕੂਟਰੀ ਤੇ ਅੱਜ, ਠੀਕ ਆ, ਤੇ ਮੈਂ ਤੇ ਸਰਵਿਸ।
ਰਾਤ ਕਹਿੰਦਾ ਬਈ ਮੋਟਰਸਾਈਕਲ ਖੜਾ ਜਾ, ਮੈਂ ਕਿਹਾ ਬਈ ਆਪੇ ਲੈ ਜਾ। ਕਹਿੰਦਾ ਚੱਲ ਅਸੀਂ ਤੜਕੇ ਲੈ ਜਾਂਗੇ ਭੈਣੇ।
ਨਹੀਂ ਆਉਂਦੇ, ਭੁੱਲ ਜਾ। ਚੱਲ ਸਕੂਟਰੀ ਚੱਕ ਫਿਰ। ਤੂੰ ਜਾ ਕੇ ਆਉਣਾ ਕਿ ਮਾਂ ਨੂੰ ਭਾਈ ਲਿਆ ਮੇਰਾ ਕਹਿੰਦਾ ਯਾਰ। ਉਹ ਤਿਆਰ ਹੋਇਆ ਬੈਠਾ ਤੂੰ ਬਾਹਰ, ਮੈਂ ਗੱਲ ਕਹਿਣਾ।
ਉਹ ਜਰਾਬਾਂ ਮੈਂ।
ਉਹ ਵਿੱਕੀ, ਸਕੂਟਰ ਯਾਰ ਵਿਚਾਲੇ ਖੜੀ ਆ, ਬੜਾ ਸਾਈਡ ਤੇ ਕਰੀ ਇਹਨੂੰ। ਆ ਗਿਆ। ਚੱਲ ਹੁਣ ਚੱਲੀਏ ਆਪਾਂ ਗੱਡੀ ਤੇ, ਬਾਏ ਬਾਏ।